ਸਿੰਘ ਆ, ਪਿੰਡ ਨਿਆਲ ਹੈ। ਜਿਹੜਾ ਮੁਆਵਜ਼ਾ ਉਹ ਸਾਨੂੰ ਦਿੱਤਾ ਵੀ ਗਿਆ ਹੈ 20,000 ਦੇ ਕਿੱਲੇ ਦੇ ਹਿਸਾਬ ਨਾਲ, ਤੇ ਜਿਹੜਾ ਅੱਗੇ ਥੋੜੀ ਬਹੁਤ ਕਿਸ਼ਤਾਂ ਰਹਿੰਦੀ ਉਹਨਾਂ ਦੇਣਾ ਵੀ ਹੈ ਗੱਲ ਹੈ ਜੀ।
ਕਿਸ ਚੀਜ਼ ਦਾ ਮੁਆਵਜ਼ਾ ਦਿੱਤਾ ਗਿਆ ਤੁਹਾਨੂੰ ਸਰਕਾਰ ਵੱਲੋਂ?
ਸਰਕਾਰ ਜਿਹੜੀ ਸਾਡੀ ਫਸਲਾਂ ਬਰਬਾਦ ਹੋਈਆਂ ਹੈ ਜੀ, ਤਾਂ ਅੱਧੀਆਂ ਤੇ ਪੈਲੀਆਂ ਵਿੱਚ ਨਪੋਈ ਗਈਆਂ ਨੇ, ਤੇ ਉਹਦਾ ਦਿੱਤਾ ਸੀ ਮੁਆਵਜ਼ਾ ਸਾਨੂੰ ਜੀ।
ਸਰਕਾਰ ਨੂੰ ਕੀ ਕਹੋਗੇ?
ਸਰਕਾਰ ਦਾ ਧੰਨਵਾਦ ਹੈ ਜਿਹੜੇ ਸਾਨੂੰ ਮੌਕੇ ਤੇ ਪੈਸੇ ਦੇ ਦਿੱਤੇ ਨੇ, ਅਸੀਂ ਤੇ ਇਹੀ ਕਹਾਂਗੇ।
ਇਸ ਦੇ ਨਾਲ ਹੀ ਹੋਰ ਕੀ ਡਿਮਾਂਡ ਹੈ ਤੁਹਾਡੀ ਅੱਗੇ?
ਡਿਮਾਂਡ ਇਹ ਆ ਵੀ ਅੱਗੇ ਸਾਡਾ ਥੋੜਾ ਹੋਰ ਸਹਿਯੋਗ ਕਰਨਾ, ਉਹਦੇ ਨਾਲ ਕਿੰਨਾ ਕੁ ਪੂਰਾ ਪਟਣਾ ਜਿਹੜਾ ਦਿੱਤੇ ਨੇ ਪੈਸੇ, ਉਹ ਖਾਸ ਨਹੀਂ ਆ, ਉਹ ਤੇ ਰਿਪੇਅਰ ਹੀ ਹੋਣੀ ਆ, ਅਗਲੇ ਫਸਲ ਹੀ ਰਹਿਣੀ ਮਾੜੀ ਮੋਟੀ ਉਹਦੇ ਨਾਲ ਜੀ। ਤੇ ਬਾਕੀ ਤੇ ਸਾਰੀ ਪੈਲੀ ਬਰਬਾਦ ਹੋਈ ਦੀ ਹੈ ਜੀ।
ਪਿੰਡ ਨਿਆਲ ਦਾ ਰਹਿਣ ਵਾਲਾ ਵਾਸੀ ਹਾਂ। ਸਰਕਾਰ ਨੇ ਸਾਨੂੰ ਮੁਆਵਜ਼ਾ ਦਿੱਤਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਚਾਹੁੰਦੇ ਹਾਂ ਵੀ ਥੋੜੀ ਕਿਸ਼ਤ ਪਈ ਹੈ, ਇਹਦੇ ਬਾਅਦ ਸਾਨੂੰ ਹੋਰ ਵੀ ਕਿਸ਼ਤ ਪਾਈ ਜਾਏ ਮੁਆਵਜ਼ੇ ਵਾਸਤੇ।
ਕਿੰਨੀ ਕੁ ਫਸਲ ਸੀ ਤੁਹਾਡੀ ਜਿਹੜੀ?
ਸਾਢੇ 5 ਕਿੱਲੇ ਫਸਲ ਸੀ।
ਤੇ ਕਿੰਨੀ ਫਸਲ ਦਾ ਮੁਆਵਜ਼ਾ ਮਿਲਿਆ ਤੁਹਾਨੂੰ?
5 ਕਿੱਲੇ ਦਾ ਮਿਲਿਆ ਸਰ। ਠੀਕ ਆ, ਅਸੀਂ ਸਰਕਾਰ ਨੂੰ ਉਹ ਕਹਿੰਦੇ ਆ ਵੀ 5 ਕਿੱਲੇ ਦਾ ਸਾਨੂੰ ਹੋਰ ਕਿਸ਼ਤਾਂ ਨਾਲ ਜਿਹੜੇ ਰਹਿੰਦੇ ਨੇ ਉਹ ਵੀ ਦੇਣ।
ਪਿੰਡ ਆ ਮੇਰਾ ਜੀ, ਨਿਆਲ ਪਿੰਡ ਆ ਮੇਰਾ ਜੀ।
ਹਾਂਜੀ।
ਤੇ ਸਾਡੇ ਦਰਿਆ ਪਾਣੀ ਦਾ ਥੱਲੇ ਆ ਕੇ ਨਾ ਆਪਣੇ BSF ਦੀ ਪੁਲ ਬਣਿਆ ਉੱਥੇ, ਉੱਥੇ ਡੱਕ ਹੁੰਦੀ ਪੁਲੀਆਂ ਨਿੱਕੀ ਨਿੱਕੀ ਜਿਹੜੀਆਂ ਧੁੱਸੀਆਂ ਬਣੀਆਂ, ਉਹਦੇ ਨਾਲ ਪਾਣੀ ਡੱਕ ਹੁੰਦੀ ਹੈ, ਉਹਦੇ ਨਾਲ ਪਿੰਡ ਦਾ ਪਾਣੀ ਵਾਪਸ ਆਉਂਦਾ।
ਤੇ ਤੁਹਾਨੂੰ ਫਸਲਾਂ ਦਾ ਮੁਆਵਜ਼ਾ ਮਿਲ ਗਿਆ?
ਮਿਲਿਆ, ਥੋੜਾ ਮਿਲਿਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਚਲੋ ਜਿੰਨਾ ਚਿਰ ਅੱਗੇ ਹੋਰ ਮਾੜਾ ਮੋਟਾ ਮਦਦ ਕੀਤੀ ਆ ਸਾਡੀ।
ਸਿੰਘ ਆ, ਪਿੰਡ ਨਿਆਲ ਹੈ। ਜਿਹੜਾ ਮੁਆਵਜ਼ਾ ਉਹ ਸਾਨੂੰ ਦਿੱਤਾ ਵੀ ਗਿਆ ਹੈ 20,000 ਦੇ ਕਿੱਲੇ ਦੇ ਹਿਸਾਬ ਨਾਲ, ਤੇ ਜਿਹੜਾ ਅੱਗੇ ਥੋੜੀ ਬਹੁਤ ਕਿਸ਼ਤਾਂ ਰਹਿੰਦੀ ਉਹਨਾਂ ਦੇਣਾ ਵੀ ਹੈ ਗੱਲ ਹੈ ਜੀ।
ਕਿਸ ਚੀਜ਼ ਦਾ ਮੁਆਵਜ਼ਾ ਦਿੱਤਾ ਗਿਆ ਤੁਹਾਨੂੰ ਸਰਕਾਰ ਵੱਲੋਂ?
ਸਰਕਾਰ ਜਿਹੜੀ ਸਾਡੀ ਫਸਲਾਂ ਬਰਬਾਦ ਹੋਈਆਂ ਹੈ ਜੀ, ਤਾਂ ਅੱਧੀਆਂ ਤੇ ਪੈਲੀਆਂ ਵਿੱਚ ਨਪੋਈ ਗਈਆਂ ਨੇ, ਤੇ ਉਹਦਾ ਦਿੱਤਾ ਸੀ ਮੁਆਵਜ਼ਾ ਸਾਨੂੰ ਜੀ।
ਸਰਕਾਰ ਨੂੰ ਕੀ ਕਹੋਗੇ?
ਸਰਕਾਰ ਦਾ ਧੰਨਵਾਦ ਹੈ ਜਿਹੜੇ ਸਾਨੂੰ ਮੌਕੇ ਤੇ ਪੈਸੇ ਦੇ ਦਿੱਤੇ ਨੇ, ਅਸੀਂ ਤੇ ਇਹੀ ਕਹਾਂਗੇ।
ਇਸ ਦੇ ਨਾਲ ਹੀ ਹੋਰ ਕੀ ਡਿਮਾਂਡ ਹੈ ਤੁਹਾਡੀ ਅੱਗੇ?
ਡਿਮਾਂਡ ਇਹ ਆ ਵੀ ਅੱਗੇ ਸਾਡਾ ਥੋੜਾ ਹੋਰ ਸਹਿਯੋਗ ਕਰਨਾ, ਉਹਦੇ ਨਾਲ ਕਿੰਨਾ ਕੁ ਪੂਰਾ ਪਟਣਾ ਜਿਹੜਾ ਦਿੱਤੇ ਨੇ ਪੈਸੇ, ਉਹ ਖਾਸ ਨਹੀਂ ਆ, ਉਹ ਤੇ ਰਿਪੇਅਰ ਹੀ ਹੋਣੀ ਆ, ਅਗਲੇ ਫਸਲ ਹੀ ਰਹਿਣੀ ਮਾੜੀ ਮੋਟੀ ਉਹਦੇ ਨਾਲ ਜੀ। ਤੇ ਬਾਕੀ ਤੇ ਸਾਰੀ ਪੈਲੀ ਬਰਬਾਦ ਹੋਈ ਦੀ ਹੈ ਜੀ।
ਪਿੰਡ ਨਿਆਲ ਦਾ ਰਹਿਣ ਵਾਲਾ ਵਾਸੀ ਹਾਂ। ਸਰਕਾਰ ਨੇ ਸਾਨੂੰ ਮੁਆਵਜ਼ਾ ਦਿੱਤਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਚਾਹੁੰਦੇ ਹਾਂ ਵੀ ਥੋੜੀ ਕਿਸ਼ਤ ਪਈ ਹੈ, ਇਹਦੇ ਬਾਅਦ ਸਾਨੂੰ ਹੋਰ ਵੀ ਕਿਸ਼ਤ ਪਾਈ ਜਾਏ ਮੁਆਵਜ਼ੇ ਵਾਸਤੇ।
ਕਿੰਨੀ ਕੁ ਫਸਲ ਸੀ ਤੁਹਾਡੀ ਜਿਹੜੀ?
ਸਾਢੇ 5 ਕਿੱਲੇ ਫਸਲ ਸੀ।
ਤੇ ਕਿੰਨੀ ਫਸਲ ਦਾ ਮੁਆਵਜ਼ਾ ਮਿਲਿਆ ਤੁਹਾਨੂੰ?
5 ਕਿੱਲੇ ਦਾ ਮਿਲਿਆ ਸਰ। ਠੀਕ ਆ, ਅਸੀਂ ਸਰਕਾਰ ਨੂੰ ਉਹ ਕਹਿੰਦੇ ਆ ਵੀ 5 ਕਿੱਲੇ ਦਾ ਸਾਨੂੰ ਹੋਰ ਕਿਸ਼ਤਾਂ ਨਾਲ ਜਿਹੜੇ ਰਹਿੰਦੇ ਨੇ ਉਹ ਵੀ ਦੇਣ।
ਪਿੰਡ ਆ ਮੇਰਾ ਜੀ, ਨਿਆਲ ਪਿੰਡ ਆ ਮੇਰਾ ਜੀ।
ਹਾਂਜੀ।
ਤੇ ਸਾਡੇ ਦਰਿਆ ਪਾਣੀ ਦਾ ਥੱਲੇ ਆ ਕੇ ਨਾ ਆਪਣੇ BSF ਦੀ ਪੁਲ ਬਣਿਆ ਉੱਥੇ, ਉੱਥੇ ਡੱਕ ਹੁੰਦੀ ਪੁਲੀਆਂ ਨਿੱਕੀ ਨਿੱਕੀ ਜਿਹੜੀਆਂ ਧੁੱਸੀਆਂ ਬਣੀਆਂ, ਉਹਦੇ ਨਾਲ ਪਾਣੀ ਡੱਕ ਹੁੰਦੀ ਹੈ, ਉਹਦੇ ਨਾਲ ਪਿੰਡ ਦਾ ਪਾਣੀ ਵਾਪਸ ਆਉਂਦਾ।
ਤੇ ਤੁਹਾਨੂੰ ਫਸਲਾਂ ਦਾ ਮੁਆਵਜ਼ਾ ਮਿਲ ਗਿਆ?
ਮਿਲਿਆ, ਥੋੜਾ ਮਿਲਿਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਚਲੋ, ਜਿੰਨਾ ਚਿਰ ਅੱਗੇ ਹੋਰ ਮਾੜਾ ਮੋਟਾ ਮਦਦ ਕੀਤੀ ਆ ਸਾਡੀ।
ਸਿੰਘ ਆ, ਪਿੰਡ ਨਿਆਲ ਹੈ। ਜਿਹੜਾ ਮੁਆਵਜ਼ਾ ਉਹ ਸਾਨੂੰ ਦਿੱਤਾ ਵੀ ਗਿਆ ਹੈ 20,000 ਦੇ ਕਿੱਲੇ ਦੇ ਹਿਸਾਬ ਨਾਲ, ਤੇ ਜਿਹੜਾ ਅੱਗੇ ਥੋੜ੍ਹੀ ਬਹੁਤ ਕਿਸ਼ਤਾਂ ਰਹਿੰਦੀਆਂ, ਉਹਨਾਂ ਨੂੰ ਦੇਣਾ ਵੀ ਹੈ ਗੱਲ ਹੈ ਜੀ।
ਕਿਸ ਚੀਜ਼ ਦਾ ਮੁਆਵਜ਼ਾ ਦਿੱਤਾ ਗਿਆ ਤੁਹਾਨੂੰ ਸਰਕਾਰ ਵੱਲੋਂ?
ਸਰਕਾਰ ਜਿਹੜੀ ਸਾਡੀ ਫਸਲਾਂ ਬਰਬਾਦ ਹੋਈਆਂ ਹੈ ਜੀ, ਤੇ ਅੱਧੀਆਂ ਤੇ ਪੈਲੀਆਂ ਵਿੱਚ ਨਪੋਈ ਗਈਆਂ ਨੇ, ਤੇ ਉਹਦਾ ਦਿੱਤਾ ਸੀ ਮੁਆਵਜ਼ਾ ਸਾਨੂੰ ਜੀ।
ਸਰਕਾਰ ਨੂੰ ਕੀ ਕਹੋਗੇ?
ਸਰਕਾਰ ਦਾ ਧੰਨਵਾਦ ਹੈ ਜਿਹੜੇ ਸਾਨੂੰ ਮੌਕੇ ਤੇ ਪੈਸੇ ਦੇ ਦਿੱਤੇ ਨੇ। ਅਸੀਂ ਤੇ ਇਹੀ ਕਹਾਂਗੇ।
ਇਸ ਦੇ ਨਾਲ ਹੀ ਹੋਰ ਕੀ ਡਿਮਾਂਡ ਹੈ ਤੁਹਾਡੀ ਅੱਗੇ?
ਡਿਮਾਂਡ ਇਹ ਆ ਵੀ ਅੱਗੇ ਸਾਡਾ ਥੋੜਾ ਹੋਰ ਸਹਿਯੋਗ ਕਰਨਾ, ਉਹਦੇ ਨਾਲ ਕਿੰਨਾ ਕੁ ਪੂਰਾ ਪੱਟਣਾ ਜਿਹੜਾ ਦਿੱਤੇ ਨੇ ਪੈਸੇ, ਉਹ ਖਾਸ ਨਹੀਂ ਆ, ਉਹ ਤੇ ਰਿਪੇਅਰ ਹੀ ਹੋਣੀ ਆ, ਅਗਲੇ ਫਸਲ ਹੀ ਰੜਨੀ ਮਾੜੀ ਮੋਟੀ ਉਹਦੇ ਨਾਲ ਜੀ। ਤੇ ਬਾਕੀ ਤੇ ਸਾਰੀ ਪੈਲੀ ਬਰਬਾਦ ਹੋਈ ਦੀ ਹੈ ਜੀ।
ਪਿੰਡ ਨਿਆਲ ਦਾ ਰਹਿਣ ਵਾਲਾ ਵਾਸੀ ਹਾਂ। ਸਰਕਾਰ ਨੇ ਸਾਨੂੰ ਮੁਆਵਜ਼ਾ ਦਿੱਤਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਚਾਹੁੰਦੇ ਹਾਂ ਵੀ ਥੋੜੀ ਕਿਸ਼ਤ ਪਈ ਹੈ, ਇਹਦੇ ਬਾਅਦ ਸਾਨੂੰ ਹੋਰ ਵੀ ਕਿਸ਼ਤ ਪਾਈ ਜਾਏ ਮੁਆਵਜ਼ੇ ਵਾਸਤੇ।
ਕਿੰਨੀ ਕੁ ਫਸਲ ਸੀ ਤੁਹਾਡੀ ਜਿਹੜੀ?
ਸਾਢੇ 5 ਕਿੱਲੇ ਫਸਲ ਸੀ।
ਤੇ ਕਿੰਨੀ ਫਸਲ ਦਾ ਮੁਆਵਜ਼ਾ ਮਿਲਿਆ ਤੁਹਾਨੂੰ?
5 ਕਿੱਲੇ ਦਾ ਮਿਲਿਆ ਸਰ। ਠੀਕ ਆ, ਅਸੀਂ ਸਰਕਾਰ ਨੂੰ ਉਹ ਕਹਿੰਦੇ ਆ ਵੀ 5 ਕਿੱਲੇ ਦਾ ਸਾਨੂੰ ਹੋਰ ਕਿਸ਼ਤਾਂ ਨਾਲ ਜਿਹੜੇ ਰਹਿੰਦੇ ਨੇ ਉਹ ਵੀ ਦੇਣ।
ਪਿੰਡ ਆ ਮੇਰਾ ਜੀ, ਨਿਆਲ ਪਿੰਡ ਆ ਮੇਰਾ ਜੀ।
ਹਾਂਜੀ।
ਤੇ ਸਾਡੇ ਦਰਿਆ ਪਾਣੀ ਦਾ ਥੱਲੇ ਆ ਕੇ ਨਾ ਆਪਣੇ ਬੀਐਸਐਫ ਦੀ ਪੁਲ ਬਣਿਆ ਉੱਥੇ, ਉੱਥੇ ਡੱਕ ਹੁੰਦੀ, ਪੁਲੀਆਂ ਨਿੱਕੀ ਨਿੱਕੀ ਜਿਹੜੀਆਂ ਧੁੱਸੀਆਂ ਬਣੀਆਂ, ਉਹਦੇ ਨਾਲ ਪਾਣੀ ਡੱਕ ਹੁੰਦੀ ਹੈ, ਉਹਦੇ ਨਾਲ ਪਿੰਡ ਦਾ ਪਾਣੀ ਵਾਪਸ ਆਉਂਦਾ।
ਤੇ ਤੁਹਾਨੂੰ ਫਸਲਾਂ ਦਾ ਮੁਆਵਜ਼ਾ ਮਿਲ ਗਿਆ?
ਮਿਲਿਆ, ਥੋੜਾ ਮਿਲਿਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਚਲੋ, ਜਿੰਨਾ ਚਿਰ ਅੱਗੇ ਹੋਰ ਮਾੜਾ ਮੋਟਾ ਮਦਦ ਕੀਤੀ ਆ ਸਾਡੀ।